ਅੰਮ੍ਰਿਤਸਰ ਦੇ ਕੋਟ ਖਾਲਸਾ 'ਚ ਨਾਬਾਲਗ ਲੜਕੀ ਦਾ ਸ਼ਰੇਆਮ ਕਤਲ ਕਰ ਦਿੱਤਾ ਗਿਆ ਤੇ ਸੌਤੇਲੇ ਪਿਓ ਤੇ ਕਤਲ ਕਰਨ ਦੇ ਇਲਜ਼ਾਮ ਲੱਗੇ ਨੇ। ਲੜਕੀ ਦੇ ਨਾਲ ਹਮਲਾ ਕਰਕੇ, ਲੱਕੜੀ ਦੇ ਨਾਲ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਘਰ ਦੇ ਅੰਦਰੋਂ 15 ਸਾਲਾ ਲੜਕੀ ਦੀ ਲਾਸ਼ ਬਰਾਮਦ ਹੋਈ ਹੈ ਤੇ ਘਰੇਲੂ ਤਕਰਾਰ ਦਾ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ। ਦੱਸ ਕਿ ਪੁਲਿਸ ਨੇ ਮੁਲਜ਼ਮ ਪਿਤਾ ਨੂੰ ਗ੍ਰਿਫਤਾਰ ਕਰ ਲਿਆ ਤੇ ਫੋਰੈਂਸਿਕ ਟੀਮ ਨੇ ਮੌਕੇ ਤੇ ਪਹੁੰਚ ਕੇ ਸਾਰੇ ਸੈਂਪਲਸ ਕਲੈਕਟ ਕੀਤੇ ਨੇ, ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਤੇ ਸੌਤੇਲੇ ਪਿਓ ਤੇ ਹੀ ਲੱਗੇ ਨੇ ਨਾਬਾਲਿਗ ਲੜਕੀ ਦੇ ਕਤਲ ਕਰਨ ਦੇ ਇਲਜ਼ਾਮ। ਲੱਕੜੀ ਦੇ ਨਾਲ ਹਮਲਾ ਕੀਤਾ ਇਸ ਨਾਬਾਲਿਗ ਲੜਕੀ ਤੇ, ਜਿਸ ਦੀ ਉਮਰ 15 ਸਾਲ ਦੱਸੀ ਜਾ ਰਹੀ ਹੈ। ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਮੌਕੇ ਤੇ ਪੁਲਿਸ ਪਹੁੰਚੀ ਹੈ, ਸਥਾਨਕ ਲੋਕ ਵੀ ਇਕੱਠੇ ਹੋਏ ਪਏ ਨੇ, ਪਰ ਦੂਸਰੇ ਪਾਸੇ ਪੁਲਿਸ ਨੇ ਮੁਲਜ਼ਮ ਪਿਤਾ ਨੂੰ ਕਾਰਵਾਈ ਕਰਦੇ ਹੋਏ ਗ੍ਰਿਫਤਾਰ ਕਰ ਲਿਆ ਹੈ। ਫੋਰੈਂਸਿਕ ਟੀਮਾਂ ਮੌਕੇ ਤੇ ਪਹੁੰਚੀਆਂ ਹੋਈਆਂ ਨੇ, ਉਹਨਾਂ ਦੇ ਵੱਲੋਂ ਪਹੁੰਚ ਕੇ ਉੱਥੇ ਜੋ ਸੈਂਪਲਸ ਨੇ ਉਹ ਕਲੈਕਟ ਕੀਤੇ ਜਾ ਰਹੇ ਨੇ ਤੇ ਹੋਰ ਵਜ੍ਹਾ ਵੀ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਉਂ ਸੌਤੇਲੇ ਪਿਓ ਨੇ ਹੀ ਨਾਬਾਲਗ ਲੜਕੀ ਦਾ ਇਹ ਕਤਲ ਕੀਤਾ ਹੈ, ਵਜ੍ਹਾ ਇਸ ਦੇ ਪਿੱਛੇ ਕੀ ਕੁਝ ਹੈ, ਕਿਉਂਕਿ ਲੱਕੜੀ ਦੇ ਨਾਲ ਹਮਲਾ ਕੀਤਾ ਗਿਆ ਹੈ ਤੇ ਵਾਰ ਇੰਨਾ ਜ਼ਿਆਦਾ ਜ਼ੋਰ ਕੀ ਕੀਤਾ ਗਿਆ ਕਿ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਘਰ ਦੇ ਅੰਦਰੋਂ 15 ਸਾਲਾ ਲੜਕੀ ਦੀ ਲਾਸ਼ ਜੋ ਹੈ ਉਹ ਬਰਾਮਦ ਕੀਤੀ ਗਈ ਹੈ। ਹੋਰ ਅਸੀਂ ਜਾਣਕਾਰੀ ਲਵਾਂਗੇ ਕਿ ਕਿਸ ਤਰੀਕੇ ਨਾਲ ਪੁਲਿਸ ਨੂੰ ਇਹ ਜਾਣਕਾਰੀ ਮਿਲੀ ਕਿ ਘਰ ਦੇ ਅੰਦਰ ਹੀ 15 ਸਾਲ ਨਾਬਾਲਗ ਲੜਕੀ ਦੀ ਲਾਸ਼ ਪਈ ਹੋਈ ਹੈ। ਹਾਲਾਂਕਿ ਪੁਲਿਸ ਨੇ ਇਸ ਬਾਬਤ ਜੋ ਮੁਲਜ਼ਮ ਸੌਤੇਲਾ ਪਿਓ ਹੈ ਉਸ ਨੂੰ ਆਪਣੀ ਗ੍ਰਿਫਤ 'ਚ ਲੈ ਲਿਆ।
ਅੱਜ ਇੱਕ ਅਰਲੀ ਮਾਰਨਿੰਗ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਕਿ 15-16 ਸਾਲ ਦੀ ਲੜਕੀ ਦਾ ਜਿਹੜਾ ਵਾ ਉਹ ਕਤਲ ਕਰ ਦਿੱਤਾ ਗਿਆ, ਜਿਸ ਤੇ ਮੌਕੇ ਤੇ ਸਾਡੇ ਥਾਣਾ ਇਸਲਾਮਾਬਾਦ ਦੇ SHO Harsandeep ਅਤੇ ਚੌਂਕੀ ਇੰਚਾਰਜ ਦਵਿੰਦਰ ਸਿੰਘ, ਇਹਨਾਂ ਨੇ ਮੌਕੇ ਤੇ ਰਿਸਪੌਂਡ ਕੀਤਾ। ਜਦੋਂ ਇਹ ਸਾਰਾ ਵਕੂਆ ਜਿਹੜਾ ਜਾ ਕੇ ਤਸਦੀਕ ਕੀਤਾ ਤਾਂ ਇਹ ਗੱਲ ਸਾਹਮਣੇ ਆਈ ਵੀ ਇਹ ਇੱਕ ਸੋਨੂ ਨਾਮ ਦਾ ਵਿਅਕਤੀ ਜਿਹੜਾ ਅਨੀਤਾ ਨਾਮ ਦੀ ਲੜਕੀ ਦੇ ਨਾਲ ਮੈਰਿਡ ਹੈ, ਉਹ ਆਜਮਗੜ੍ਹ ਪਿੱਛੋਂ ਆਜਮਗੜ੍ਹ ਦੇ ਯੂਪੀ ਦੇ ਰਹਿਣ ਵਾਲੇ ਨੇ, ਇੱਥੇ ਆ ਕੇ ਵਸੇ ਨੇ, ਇੱਥੇ ਜਿਹੜਾ ਘਰੇਲੂ ਕੰਮਕਾਰ ਜਿਹੜਾ ਉਹ ਕਰਦੇ ਨੇ। ਇਹ ਧਾਗਾ ਫੈਕਟਰੀ ਦੇ ਵਿੱਚ ਜਿਹੜੀ ਲੜਕੀ ਕੰਮ ਕਰਦੀ ਹੈ। ਇਹਨਾਂ ਦੋਵਾਂ ਦੀ ਜਿਹੜੀ ਇਹ ਦੂਸਰੀ ਦੂਸਰੀ ਮੈਰਿਜ ਆ। ਲੜਕੀ ਦੇ ਪਿਛਲੀ ਮੈਰਿਜ ਦੇ ਵਿੱਚੋਂ ਇੱਕ ਜਿਹੜੀ ਬੇਟੀ ਆ ਜੋ 15-16 ਸਾਲ ਦੀ ਪ੍ਰੀਤੀ ਨਾਂ ਦੀ, ਤੇ ਇਸ ਮੈਰਿਜ ਦੇ ਵਿੱਚੋਂ ਇਹਦੇ ਨਾਲ ਸੋਨੂ ਦੇ ਨਾਲ ਮੈਰਿਜ ਦੇ ਵਿੱਚੋਂ ਇਸ ਦੇ ਤਿੰਨ ਬੱਚੇ ਨੇ। ਇਹ ਜਿਹੜਾ ਸੌਤੇਲਾ ਬਾਪ ਸੋਨੂ ਆ, ਇਹ ਉਸ ਜਿਹੜੀ ਲੜਕੀ ਜਿਹੜੀ ਉਸ ਦੇ ਪਹਿਲੇ ਸ਼ਾਦੀ ਤੋਂ ਸੀਗੀ ਪ੍ਰੀਤੀ, ਉਸ ਦੇ ਉੱਤੇ ਇਹ ਮਾੜੀ ਨਿਗਾਹ ਜਿਹੜੀ ਆ ਉਹ ਰੱਖਣੀ ਸ਼ੁਰੂ ਕਰ ਦਿੱਤੀ, ਜਿਸ ਦੀ ਗੱਲ ਤੇ ਇਸ ਦਾ ਘਰ ਦੇ ਵਿੱਚ ਜਿਹੜਾ ਤਕਰਾਰ ਰਹਿਣਾ ਸ਼ੁਰੂ ਹੋ ਗਿਆ। ਅੱਜ ਸਵੇਰੇ ਜਦੋਂ ਅਨੀਤਾ ਆਪਣੇ ਬਾਕੀ ਬੱਚਿਆਂ ਨੂੰ ਲੈ ਕੇ ਆਪਣੇ ਕੰਮ ਤੇ ਗਈ ਹੈ ਤੇ ਕਰੀਬ ਸਵੇਰੇ 8, 8:15 ਦੇ ਕਰੀਬ, ਤੇ ਜਦੋਂ ਇਹ ਵਾਪਸ ਆਈ ਆ ਘੰਟੇ ਬਾਅਦ, ਇਹਨੇ ਵੇਖਿਆ ਵੀ ਜਿਹੜੀ ਇਹਦੀ ਲੜਕੀ ਦੀ ਲਾਸ਼ ਜਿਹੜੀ ਆ ਇਹ ਘਰ ਦੇ ਵਿੱਚ ਲੱਥਪੱਥ ਪਈ ਸੀਗੀ। ਇਹ ਸਾਰੇ ਜਦੋਂ ਵਕੀਲ ਨੂੰ ਤਸਦੀਕ ਕੀਤਾ ਗਿਆ ਇਸ ਸਾਡੀ ਟੀਮ ਵੱਲੋਂ, ਤੇ ਇਸ ਦੇ ਵਿੱਚ ਇਹ ਸਾਹਮਣੇ ਆਇਆ ਵੀ ਸੋਨੂ ਨੇ ਜਿਹੜਾ ਉਸ ਲੜਕੀ ਆਪਣੀ ਜਿਹੜੀ ਉਹਦੀ ਸੌਤੇਲੀ ਬੇਟੀ ਲੱਗਦੀ ਸੀਗੀ, ਉਸ ਦਾ ਇਹਨੇ ਆਪ ਕਤਲ ਕਰ ਦਿੱਤਾ। ਜਿਸ ਲੱਕੜੀ ਦੇ ਨਾਲ ਜਿਹੜਾ ਕਤਲ ਉਹਦੇ ਸਿਰ ਦੇ ਵਿੱਚ ਵਾਰ ਕੀਤੇ ਨੇ, ਉਹ ਵੀ ਬਰਾਮਦ ਕਰ ਲਈ ਗਈ ਆ। ਇਸ ਸਾਰੇ ਘਟਨਾਕ੍ਰਮ ਦੇ ਉੱਤੇ ਮੁਕੱਦਮਾ ਨੰਬਰ ਜਿਹੜਾ 408 ਹੈ, ਅੰਡਰ ਸੈਕਸ਼ਨ 103 BNS ਜਿਹੜਾ ਉਹ ਦਰਜ ਕੀਤਾ ਗਿਆ, ਜਿਸ ਦੇ ਵਿੱਚ ਇਸ ਦੋਸ਼ੀ ਦੀ ਅਰੈਸਟ ਕਰ ਲਈ ਗਈ ਹੈ। ਇਸ ਨੂੰ ਪੇਸ਼ ਅਦਾਲਤ ਕਰਕੇ ਇਸ ਦਾ ਰਿਮਾਂਡ ਹਾਸਲ ਕਰਕੇ ਜਿਹੜੀ ਤਫਤੀਸ਼ ਅੱਗੇ ਕੀਤੀ ਜਾਵੇਗੀ।